Kunwar Vijay Pratap ਜੋ ਕਿ ਅੱਜਕੱਲ੍ਹ ਕਾਫੀ ਚਰਚਾ ਦੇ ਵਿੱਚ ਨੇ, ਕਿਉਂਕਿ ਪਾਰਟੀ ਨੇ ਉਹਨਾਂ ਨੂੰ 5 ਸਾਲਾਂ ਲਈ ਬਾਹਰ ਕੱਢ ਦਿੱਤਾ ਤੇ ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਇੱਕ ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕਰਦੇ ਨੇ ਤਾਂ ਆਪਣੀ ਹੀ ਪਾਰਟੀ ਦੇ ਉੱਤੇ ਕਈ ਸਵਾਲ ਖੜੇ ਕਰ ਦਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਸਵਾਲ ਤਾਂ ਪਹਿਲਾਂ ਵੀ ਖੜੇ ਕਰਦੇ ਸੀ, ਤਾਂ ਹੀ ਉਹਨਾਂ ਦੇ ਉੱਤੇ ਐਡੀ ਵੱਡੀ ਕਾਰਵਾਈ ਕੀਤੀ ਗਈ ਹੈ।
ਜਦੋਂ Kunwar Vijay Pratap Singh ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣੇ ਵਿੱਚ ਸ਼ਾਮਲ ਕੀਤਾ ਤਾਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਬਹੁਤ ਥਾਵਾਂ ਤੇ ਪ੍ਰਚਾਰ ਕੀਤਾ ਕਿ ਅਸੀਂ ਉਹ ਬੰਦੇ ਨੂੰ ਲੈ ਆਏ ਹਾਂ ਜਿਹੜੇ ਬੰਦੇ ਨੇ ਬੇਅਦਬੀਆਂ ਦੀ ਪੜਤਾਲ ਕੀਤੀ ਹੈ। ਜਦੋਂ ਆਮ ਆਦਮੀ ਪਾਰਟੀ ਜਿੱਤ ਗਈ, ਕੁੰਵਰ ਜੀ ਕੋ ਕਹਾਂ ਬਿਠਾਇਆ ਜਾਤਾ ਹੈ, ਕਿਉਂਕਿ ਉਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਤੋਂ ਇਸੇ ਅਰਵਿੰਦ ਕੇਜਰੀਵਾਲ ਨੇ ਇਹ ਕਹਿ ਕੇ ਮਾਫੀ ਮੰਗੀ ਸੀ ਕਿ ਮੇਰੇ ਕੋਲੇ ਜਾਣਕਾਰੀ ਪੂਰੀ ਨਹੀਂ ਸੀ। ਪਰ ਇਹਨਾਂ ਦਾ ਆਗੂ ਸੰਜੇ ਸਿੰਘ ਅੱਜ ਵੀ ਅੰਮ੍ਰਿਤਸਰ ਦੀਆਂ ਅਦਾਲਤਾਂ ਵਿੱਚ ਉਸੇ ਕੇਸ ਦੇ ਵਿੱਚ ਤਰੀਕਾਂ ਭੁਗਤ ਰਿਹਾ ਹੈ। ਕੁਲਤਾਰ ਸਿੰਘ ਸੰਧਵਾਂ ਸਪੀਕਰ, ਜਿਨ੍ਹਾਂ ਦੇ ਇਲਾਕੇ 'ਚ ਸਾਰਾ ਕੁਝ ਵਾਪਰਿਆ, ਐਲਾਨ ਕਰਕੇ ਆਏ ਕਿ ਅਸੀਂ ਤੁਹਾਨੂੰ ਸਜ਼ਾ ਕਰਕੇ ਦਿਖਾਵਾਂਗੇ। ਇਸ ਨਾਂ ਨਾਲ ਜਾਣਿਆ ਜਾਂਦਾ ਸੀ ਕਿ ਇਹ ਬਲੂ ਆਈ, ਨੀਲੀ ਅੱਖ ਵਾਲਾ ਕੇਜਰੀਵਾਲ ਦਾ ਮੁੰਡਾ ਹੈ। Kunwar Vijay Pratap Singh ਮੁਤਾਬਕ ਕਿ ਜਿਹੜਾ ਦਿੱਲੀ ਤੋਂ ਰਿਜੈਕਟ ਹੋਇਆ ਮਾਲ ਹੈ। ਜਦੋਂ ਵੀ ਗੱਲ ਕੀਤੀ ਲੱਗਦਾ ਇਹ ਸੀ ਕਿ Kunwar Vijay Pratap Singh ਨੂੰ ਹਰ ਹਾਲਤ ਦੇ ਵਿੱਚ ਮੰਤਰੀ ਮੰਡਲ 'ਚ ਲਿਆ ਜਾਵੇਗਾ। ਹੋ ਸਕਦਾ ਉਹਨਾਂ ਨੂੰ ਗ੍ਰਹਿ ਮੰਤਰੀ ਬਣਾ ਕੇ ਤੇ ਡਿਪਟੀ ਮੁੱਖ ਮੰਤਰੀ ਦਾ ਦਰਜਾ ਦਿੱਤਾ ਜਾਵੇ। ਹਰ ਮਸਲੇ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਨੇ ਇਸ ਸਰਕਾਰ ਨੂੰ ਘੇਰਿਆ ਕਿ ਭਾਈ ਸਾਹਿਬ, ਆਪਾਂ ਇਹ ਵਾਅਦੇ ਨਹੀਂ ਕਰਕੇ ਆਏ, ਆਪਾਂ ਵਾਅਦੇ ਕੁਝ ਹੋਰ ਕਰਕੇ ਆਏ ਸੀ, ਅੱਜ ਤੁਸੀਂ ਉਹਨਾਂ ਵਾਅਦਿਆਂ ਤੋਂ ਮੁਨਕਰ ਹੋ ਰਹੇ ਹੋ, ਭੱਜ ਰਹੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। ਕੁੰਵਰ ਵਿਜੇ ਪ੍ਰਤਾਪ ਜੋ ਕਿ ਅੱਜਕੱਲ੍ਹ ਕਾਫੀ ਚਰਚਾ ਦੇ ਵਿੱਚ ਨੇ, ਕਿਉਂਕਿ ਪਾਰਟੀ ਨੇ ਉਹਨਾਂ ਨੂੰ 5 ਸਾਲਾਂ ਲਈ ਬਾਹਰ ਕੱਢ ਦਿੱਤਾ ਤੇ ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਇੱਕ ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕਰਦੇ ਨੇ ਤਾਂ ਆਪਣੀ ਹੀ ਪਾਰਟੀ ਦੇ ਉੱਤੇ ਕਈ ਸਵਾਲ ਖੜੇ ਕਰ ਦਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਸਵਾਲ ਤਾਂ ਪਹਿਲਾਂ ਵੀ ਖੜੇ ਕਰਦੇ ਸੀ, ਤਾਂ ਹੀ ਉਹਨਾਂ ਦੇ ਉੱਤੇ ਐਡੀ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਹੋਰ ਵਿਸਥਾਰ ਨਾਲ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਕੁੰਵਰ ਵਿਜੇ ਪ੍ਰਤਾਪ ਦੇ ਉਹਨਾਂ ਬਿਆਨਾਂ ਨੂੰ ਲੈ ਕੇ ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਪਾਰਟੀ ਨੇ ਮੈਨੂੰ ਅੱਗੇ ਕਰਕੇ ਚੋਣਾਂ ਜਿੱਤੀਆਂ ਸੀਗੀਆਂ, ਕਿਉਂਕਿ ਅਰਵਿੰਦ ਕੇਜਰੀਵਾਲ ਵੱਲੋਂ ਮਜੀਠੀਆ ਤੋਂ ਮਾਫੀ ਮੰਗ ਲਈ ਗਈ ਸੀ ਤੇ ਪਾਰਟੀ ਦਾ ਮੁਨਿਆਰ ਇੱਕ ਗਿਰ ਗਿਆ ਸੀਗਾ ਜੀ?
Kunwar Vijay Pratap Singh ਇੱਕ IPS ਅਧਿਕਾਰੀ ਤੇ ਸਾਬਕਾ IG, ਜਦੋਂ kunwar vijay pratap singh ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣੇ ਵਿੱਚ ਸ਼ਾਮਲ ਕੀਤਾ ਤਾਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਬਹੁਤ ਥਾਵਾਂ ਤੇ ਪ੍ਰਚਾਰ ਕੀਤਾ ਕਿ ਅਸੀਂ ਉਹ ਬੰਦੇ ਨੂੰ ਲੈ ਆਏ ਹਾਂ ਜਿਹੜੇ ਬੰਦੇ ਨੇ ਬੇਅਦਬੀਆਂ ਦੀ ਪੜਤਾਲ ਕੀਤੀ ਹੈ। ਆਪ ਦੇਖੋਗੇ ਜਦੋਂ ਆਮ ਆਦਮੀ ਪਾਰਟੀ ਜਿੱਤ ਗਈ, ਕੁੰਵਰ ਜੀ ਕੋ ਕਹਾਂ ਬਿਠਾਇਆ ਜਾਤਾ ਹੈ, ਲੋਕਾਂ ਦੇ ਵਿੱਚ ਇੱਕ ਪ੍ਰਭਾਵ ਗਿਆ, ਕਿਉਂਕਿ ਉਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਤੋਂ ਇਸੇ ਅਰਵਿੰਦ ਕੇਜਰੀਵਾਲ ਨੇ ਇਹ ਕਹਿ ਕੇ ਮਾਫੀ ਮੰਗੀ ਸੀ ਕਿ ਮੇਰੇ ਕੋਲੇ ਜਾਣਕਾਰੀ ਪੂਰੀ ਨਹੀਂ ਸੀ। ਪਰ ਇਹਨਾਂ ਦਾ ਆਗੂ ਸੰਜੇ ਸਿੰਘ ਅੱਜ ਵੀ ਅੰਮ੍ਰਿਤਸਰ ਦੀਆਂ ਅਦਾਲਤਾਂ ਵਿੱਚ ਉਸੇ ਕੇਸ ਦੇ ਵਿੱਚ ਤਰੀਕਾਂ ਭੁਗਤ ਰਿਹਾ ਹੈ। ਉਹਨਾਂ ਨੇ ਕਿਹਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਹਿਸ ਹੋ ਰਹੀ ਸੀ ਵਿਧਾਨ ਸਭਾ ਦੇ ਵਿੱਚ, kunwar vijay pratap singh ਨੇ ਕਿਹਾ ਕਿ 10 ਮਿੰਟ ਮੈਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਕਿਉਂਕਿ ਮੈਂ ਇਹ ਕੇਸ ਨੂੰ ਡੀਲ ਕੀਤਾ, ਕਿਸੇ ਨੇ ਕੀਤਾ ਹੀ ਨਹੀਂ। ਕੁਲਤਾਰ ਸਿੰਘ ਸੰਧਵਾਂ ਸਪੀਕਰ, ਜਿਨ੍ਹਾਂ ਦੇ ਇਲਾਕੇ 'ਚ ਸਾਰਾ ਕੁਝ ਵਾਪਰਿਆ, ਐਲਾਨ ਕਰਕੇ ਆਏ ਕਿ ਅਸੀਂ ਤੁਹਾਨੂੰ ਸਜ਼ਾ ਕਰਕੇ ਦਿਖਾਵਾਂਗੇ। ਕਿਹਨੇ ਕਰਨਾ ਸੀ, ਤੂੰ ਕੌਣ ਤੇ ਮੈਂ ਕੌਣ? kunwar vijay pratap singh ਉੱਥੇ ਵੀ ਗਏ ਤੇ kunwar vijay pratap singh ਨੂੰ ਇਸ ਨਾਂ ਨਾਲ ਜਾਣਿਆ ਜਾਂਦਾ ਸੀ ਕਿ ਇਹ ਬਲੂ ਆਈ, ਨੀਲੀ ਅੱਖ ਵਾਲਾ ਕੇਜਰੀਵਾਲ ਦਾ ਮੁੰਡਾ ਹੈ। ਉਹਨੇ ਕਿੰਨੇ ਸਵਾਲ ਉਠਾਏ, ਅੰਮ੍ਰਿਤਸਰ ਦੇ ਸਵਾਲ ਉਠਾਏ, ਉਹਨੇ ਨਸ਼ੇ ਦੇ ਸਵਾਲ ਉਠਾਏ, ਫੈਲੇ ਹੋਏ ਭ੍ਰਿਸ਼ਟਾਚਾਰ ਦੇ ਸਵਾਲ ਉਠਾਏ ਤੇ ਕੋਈ ਜਵਾਬ ਨਹੀਂ। ਅੱਜ ਜਦੋਂ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਦੇ ਮਾਮਲੇ 'ਚ ਗੱਲ ਕੀਤੀ ਤਾਂ ਅੱਜ ਕੱਲ੍ਹ ਆਇਆ ਇੱਥੇ ਕੌਣ ਹੈ? kunwar vijay pratap singh ਮੁਤਾਬਕ ਕਿ ਜਿਹੜਾ ਦਿੱਲੀ ਤੋਂ ਰਿਜੈਕਟ ਹੋਇਆ ਮਾਲ ਹੈ, ਉਹ ਇੱਥੇ ਅੰਨ੍ਹਿਆਂ 'ਚ ਕਾਣਾ ਰਾਜਾ ਬਣ ਕੇ ਬੈਠਾ ਹੈ। ਮੇਰੀ ਮੁਰਾਦ ਉਹ ਸਿਸੋਦੀਆ ਸਾਹਿਬ ਤੇ ਤੰਜ ਕੱਸ ਰਹੇ ਸਨ। ਉਹਨਾਂ ਨੇ ਆਮ ਆਦਮੀ ਪਾਰਟੀ ਵਿੱਚ ਆਉਂਦਿਆਂ ਜਦੋਂ ਵੀ ਗੱਲ ਕੀਤੀ, ਲੱਗਦਾ ਇਹ ਸੀ ਕਿ kunwar vijay pratap singh ਨੂੰ ਹਰ ਹਾਲਤ ਦੇ ਵਿੱਚ ਮੰਤਰੀ ਮੰਡਲ 'ਚ ਲਿਆ ਜਾਵੇਗਾ। ਹੋ ਸਕਦਾ ਉਹਨਾਂ ਨੂੰ ਗ੍ਰਹਿ ਮੰਤਰੀ ਬਣਾ ਕੇ ਤੇ ਡਿਪਟੀ ਮੁੱਖ ਮੰਤਰੀ ਦਾ ਦਰਜਾ ਦਿੱਤਾ ਜਾਵੇ। ਉਹ ਤਾਂ ਇੱਕ ਪਾਸੇ ਰਹਿ ਗਿਆ, ਉਹਨਾਂ ਤਾਂ ਪ੍ਰਿੰਟਿੰਗ ਐਂਡ ਸਟੇਸ਼ਨਰੀ ਵੀ ਨਹੀਂ ਦਿੱਤਾ ਕਿਸੇ ਨੇ। ਜਾਂ ਸੈਨਿਕ ਭਲਾਈ ਮੰਤਰੀ ਉਹ ਬਣਾ ਦਿੰਦੇ, ਜਿਵੇਂ ਬਹੁਤ ਵੱਡੇ ਮਹਿਕਮੇ ਦੇ ਕੇ ਕੁਲਦੀਪ ਸਿੰਘ ਧਾਲੀਵਾਲ ਨੂੰ ਮੁੜ ਕੇ ਮਹਿਕਮਾ ਕਿਹੜਾ ਦੇਤਾ? ਪ੍ਰਵਾਸੀ ਭਾਰਤੀ ਬੈਂਕ।
ਮਾਰੀ ਜਾਓ ਬੈਠ ਕੇ ਮੱਥੇ NRI ਥਾਣਿਆਂ ਦੇ ਨਾਲ। ਕੁੰਵਰ ਵਿਜੇ ਪ੍ਰਤਾਪ ਨੇ ਜਿੰਨਾ ਕੁਝ ਕੀਤਾ ਤੇ ਕਦੇ ਉਹ ਆਪਣੀ ਗੱਲ ਤੋਂ ਪਿੱਛੇ ਨਹੀਂ ਹਟੇ, ਝੂਠ ਨਹੀਂ ਬੋਲੇ। ਤੇ ਜਿਹੜੇ ਕਹਿੰਦੇ ਸੀ ਕਿ ਸਾਡੀਆਂ ਸਰਕਾਰਾਂ ਸੱਥਾਂ 'ਚੋਂ ਚੱਲਣਗੀਆਂ, ਹਰ ਮਸਲੇ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਨੇ ਇਸ ਸਰਕਾਰ ਨੂੰ ਘੇਰਿਆ ਕਿ ਭਾਈ ਸਾਹਿਬ, ਆਪਾਂ ਇਹ ਵਾਅਦੇ ਨਹੀਂ ਕਰਕੇ ਆਏ, ਆਪਾਂ ਵਾਅਦੇ ਕੁਝ ਹੋਰ ਕਰਕੇ ਆਏ ਸੀ, ਅੱਜ ਤੁਸੀਂ ਉਹਨਾਂ ਵਾਅਦਿਆਂ ਤੋਂ ਮੁਨਕਰ ਹੋ ਰਹੇ ਹੋ, ਭੱਜ ਰਹੇ ਹੋ। ਤੁਹਾਨੂੰ ਉਹਨਾਂ ਵਾਅਦਿਆਂ ਦੇ ਉੱਤੇ ਭੱਜਣਾ ਨਹੀਂ ਚਾਹੀਦਾ, ਤੁਹਾਨੂੰ ਉਹਨਾਂ ਵਾਅਦਿਆਂ ਦੇ ਉੱਤੇ ਅੜ ਕੇ ਖੜਨਾ ਚਾਹੀਦਾ ਹੈ। ਇਹੋ ਕਾਰਨ ਹੈ kunwar vijay pratap singh ਕਹਿੰਦੇ ਕਿ ਜਦੋਂ ਇਹ ਕਹਿਣੀ ਤੇ ਕਰਨੀ ਦੇ ਪੱਕੇ ਨਹੀਂ, ਤੇ ਦਿੱਲੀ ਵਾਲਿਆਂ ਨੇ ਵੀ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ। ਤੇ ਜਿਹੜਾ ਕੇਜਰੀਵਾਲ ਕਹਿੰਦਾ ਸੀ, ਮੋਦੀ ਜੀ ਮੁਝਕੋ ਹਰਾਣੇ ਕੇ ਲੀਏ ਤੋ ਆਪਕੋ ਮੁੜ ਸੇ ਜਨਮ ਲੈਣਾ ਪੜੇਗਾ। ਜਦੋਂ ਹੰਕਾਰ ਬਹੁਤ ਸਿਰ ਚੜ੍ਹ ਕੇ ਬੋਲਣ ਲੱਗ ਜੇ ਤਾਂ ਕੁਦਰਤ ਕੋਈ ਨਾ ਕੋਈ ਖੇਡ ਵਰਤਾਉਂਦੀ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇਹਨਾਂ ਨੇ ਪਾਰਟੀ ਚੋਂ ਕੱਢਤਾ, ਉਹਦੇ ਉੱਤੇ ਜਿਹੜਾ ਪਾਰਟੀ ਦਾ ਸੰਵਿਧਾਨ ਸੀ ਉਹ ਹੋ ਗਿਆ ਖਤਮ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਖੁੱਲ੍ਹ ਕੇ ਬੋਲਣਗੇ ਤੇ ਜਿਹੜੀ ਗੱਲ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਹੇ ਨੇ, ਇਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੋਂ ਲੈ ਕੇ ਕੋਈ ਸੁਪਰ ਸੁਪਰੀਮੋ ਵੀ ਹੋਵੇ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਹਦੇ ਵਿੱਚ ਬਿਲਕੁਲ ਸ਼ਾਂਤ ਬੈਠੇ ਨੇ। ਕਿਸੇ ਵੇਲੇ ਗੱਲ ਚੱਲੀ ਸੀ ਕਿ ਮੁੱਖ ਮੰਤਰੀ ਬਲਬੀਰ ਸਿੰਘ ਰਾਜੇਵਾਲ ਨੂੰ ਬਣਾਇਆ ਜਾ ਸਕਦਾ ਹੈ ਔਰ ਕੇਜਰੀਵਾਲ ਨੇ ਕਿਹਾ ਸੀ ਅੰਮ੍ਰਿਤਸਰ 'ਚ ਖੜ੍ਹ ਕੇ, ਉਹ ਕੋਈ ਇੰਟਰਨੈਸ਼ਨਲ ਫੇਮ ਦਾ ਬੰਦਾ ਹੋਵੇਗਾ ਤੇ ਅਸੀਂ ਉਹਨੂੰ ਜ਼ਿੰਮੇਵਾਰੀ ਦੇਵਾਂਗੇ। ਤੇ ਜਦੋਂ ਭਗਵੰਤ ਸਿੰਘ ਮਾਨ ਰੁੱਸ ਗਏ ਤੇ ਫਿਰ ਉਹਨਾਂ ਨੂੰ ਵਰਤਣਾ ਸ਼ੁਰੂ ਕਰਤਾ। ਅੱਜ ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਸਰਕਾਰ ਭਾਵੇਂ ਨਾ ਭਗਵੰਤ ਮਾਨ ਦੀ ਹੈ ਤੇ ਚਲਾ ਦਿੱਲੀ ਵਾਲੇ ਰਹੇ ਨੇ, ਇਹਦਾ ਭਵਿੱਖ ਦੇ ਵਿੱਚ ਕੀ ਅਸਰ ਪੈਂਦਾ ਇਹ ਤਾਂ ਸਮਾਂ ਦੱਸੇਗਾ।
ਜੀ। ਸੋ ਢਿੱਲੋਂ ਸਾਹਿਬ, ਤੁਸੀਂ ਬੜੀ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ। ਸੋ ਹੋਰ ਵੀ ਕੋਈ ਅਪਡੇਟ ਆਏਗੀ, ਅਸੀਂ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।